ਚਾਰ ਪੰਜ ਛੱਡੇ ਹੋਏ ਆ। ਲੀਲਾ ਵੀ ਛੱਡਿਆ ਜਾ ਜਾਂਦਾ ਲੀਲਾ। ਆ ਜਾਂਦੀ ਆ ਭੂਤ ਸਾਡੀ। ਆ ਕਾਲੇ ਢਿੱਡ ਵਾਲਾ ਤੇ ਲਾਲ ਪੂਸ ਆ ਗਿਆ ਲੀਲਾ। ਇਹ ਲੀ ਗਰਮੀ ਬਹੁਤ ਆ ਅੱਜ। ਅੱਜ ਮਣੀ ਗਰਮੀ ਆ ਤਾਂ ਬੈਠੀਆਂ ਤੇ ਕਿਉਂ ਕਰੀ ਜਾਂਦੇ ਅੱਜ ਕਬੂਤਰ?
ਗਰਮੀ ਆ ਜੀ, ਗਰਮੀ ਆ ਜੀ।
ਹੈ ਗਰਮੀ ਵੱਧ ਅੱਜ। ਅੱਜ ਬਾਹਲਾ ਛੇਤੀ ਆਈ ਜਾਂਦਾ ਥੱਲੇ ਨੂੰ ਯਾਰ। ਦੇ ਹੈਂ?
ਪਿੰਡ ਸਾਰਿਆਂ ਦੀ ਕਿੱਧਰ ਗਏ? ਸਾਰੇ ਪਿੰਡ ਦੀ ਕਿੱਧਰ ਗਏ?
ਤਾਂ ਐ ਕਰਦੇ ਹੈ। ਬਾਕੀ ਹੁਣ ਬਦਾਮ ਬਦੂਮ ਸੇਲਦੇ ਆ ਬਾਈ, ਬਾਅਦ ਚ ਕਰਦੇ ਆ ਗੱਲਬਾਤ।
ਉਹਦਾ ਕਹਿ ਭੈਣ ਦਾ ਯਾਰ ਜਿਹੜਾ ਕੰਮ ਕਰਨਾ।
ਭਰਾਵਾ ਲੈ ਬਹਿ ਵੀ ਗਏ ਬਾਰਾਂ ਵਜੇ ਨੂੰ ਯਾਰ। ਕਾਲਾ ਭੂਤ ਵੀ ਬਹਿ ਗਈ ਸਾਡੀ ਬਾਈ। ਦਿਓ ਕੋਈ ਗੁਰਮੰਤਰ ਜੇ ਕਿਸੇ ਕੋਲ ਹੈਗਾ ਯਾਰ, ਡਾਈਏ ਕਬੂਤਰ ਐਤਕੀ ਫਿਰ। ਬੱਚਾ ਹਜੇ ਫਿਰਦਾ ਹੈਗਾ। ਹੂੰ ਬਸ ਇਹਨਾਂ ਦੀ ਲੈ ਲੈ ਤੇ ਪਾਵਾਂਗੇ ਤੁਹਾਡੀ ਯਾਰ।
ਕੀ ਇਹਦੇ ਉਹ ਲੱਗਾ ਕਿ ਪਾਣੀ ਹੈ? ਹਾਂ ਹਾਂ, ਪਾਣੀ ਪਾਣੀ ਦਾ ਉਹ ਆ। ਬਹੁਤ ਨਾ ਨਾ, ਉਹਦਾ ਵਾਧੂ ਆ, ਠੰਡਾ ਰਾ ਮੈਂ ਲੈ ਕੇ ਦੇਖ
ਇੱਕ ਵਜੇ ਨੂੰ ਬਹਿ ਗਏ ਬਾਈ ਚਾਰ ਹੀ। ਐਂ ਦੇ ਯਾਰ ਬਾਈ ਆ ਕੇ ਗੁੜਕਾਂ ਲੱਗਾ ਦਿਓ ਕੋਈ ਯਾਰ ਗੁਰਵਿੱਦਿਆ।
ਹੈ।
ਇਹਨਾਂ ਦੀ ਗੱਲ ਆ, ਮੈਂ ਕਿਹਾ ਆ ਕੇ ਗੁੜਕਾਂ ਲੱਗ ਜਾਂਦੇ ਆ।
ਪੈਣ ਦੇ ਹੱਥ ਹਟ ਜਾਣਗੇ।
ਲੈ ਗੁੜਕੀ ਜਾਂਦੇ ਆ। ਆਹ ਤਾਂ ਵਿਚਾਰਾ ਮੂੰਹ ਪੱਟੀ ਬੈਠਾ ਭਗਤ ਆ। ਬਈ ਯਾਰ ਇੱਕ ਆਹ ਕਬੂਤਰ ਹੈ ਐਂ ਜੇ ਬੈਠਾ ਰਹਿੰਦਾ ਯਾਰ ਨੱਕ ਦੇ ਫੰਗੇ ਜੇ ਖਿਲਾਰ ਕੇ। ਇਹਨੂੰ ਕੀ ਦਈਏ, ਕਿਹੜੀ ਗੁਲ ਦਈਏ ਯਾਰ, ਦੱਸ ਦਿਓ ਭਰਾ ਬਣੇ ਯਾਰ।